ਪਰ ਉਹ Satisfied ਨੇ?
ਮੇਰੇ ਪੇਰੈਂਟਸ
ਉਹ ਸੰਤੁਸ਼ਟ ਨੇ? ਹਾਂ, ਜਿੰਨਾ ਕੰਮ ਤੁਸੀਂ ਹੁਣ ਤੱਕ ਕੀਤਾ।
I think ਚੋਰੀ ਚੋਰੀ ਹੈਗੇ ਆ।
ਕਮਿਊਨੀਕੇਟ ਖੁੱਲ ਕੇ ਉਹ ਐਕਸਪ੍ਰੈਸ ਨਹੀਂ ਕਰਦੇ?
ਨਹੀਂ, ਮੇਰੀ ਮੰਮਾ ਦਾ ਮੈਨੂੰ ਲੱਗਦਾ ਇਹ ਇਹ ਉਹ ਆ ਇੱਕ ਮਾਈਂਡਸੈਟ ਹੈ ਕਿ ਜੇ ਜਵਾਕ ਨੂੰ ਕਵਾਂਗੇ ਤਾਂ ਉਹ ਦੁਬਾਰਾ ਮਤਲਬ ਹੋਰ ਮਿਹਨਤ ਨਹੀਂ ਕਰਨਗੇ, ਮੈਨੂੰ ਲੱਗਦਾ। I think parents ਦਾ ਕਦੇ ਕਦੇ ਹੁੰਦਾ ਇਦਾਂ, ਬਟ ਮੇਰੇ ਡੈਡੀ ਤਾਂ ਖੁੱਲ੍ਹ ਕੇ ਕਹਿ ਦਿੰਦੇ ਆ।
ਹੂੰ।
ਹਾਂਜੀ, ਮੰਮਾ ਮੇਰੇ ਥੋੜੇ ਜਿਹੇ ਉਹ ਆ।
ਇਮੋਸ਼ਨਲ ਮੋਮੈਂਟਸ ਵੀ ਰਹੇ ਜਿਵੇਂ ਜਿਵੇਂ ਮੈਂ ਆਪਣੇ ਪੇਰੈਂਟਸ ਦੀ ਗੱਲ ਕਰਾਂ ਤਾਂ ਮੇਰੇ ਫਾਦਰ ਵੀ ਐਕਸਪ੍ਰੈਸ ਕਦੇ ਨਹੀਂ ਕਰਦੇ।
ਜੀ, ਤੁਸੀਂ ਚਾਹੁੰਦੇ ਹੋ ਐਕਸਪ੍ਰੈਸ ਕਰਨ ਉਹ?
ਪਰ ਆ ਮੈਨੂੰ ਕਈ ਵਾਰੀ ਇਹ ਲੱਗਦਾ ਹੈ ਕਿ ਕਈ ਵਾਰੀ ਲੱਗਦਾ ਹਾਂ ਕਿ ਕਰਨ, ਕਿ ਜਦੋਂ ਤੁਸੀਂ ਸਕਸੈਸ ਨੂੰ ਅਚੀਵ ਕਰ ਰਹੇ ਹੁੰਦੇ ਹੋ, ਦੋ ਇਹ ਅਲਟੀਮੇਟ ਨਹੀਂ ਹੈ, ਹੋਰ ਬੜੇ ਫੇਜ਼ਸ ਆਉਣੇ ਹੈ, ਤਾਂ ਪੇਰੈਂਟਸ ਦੀ ਰੈਕੋਗਨੀਸ਼ਨ ਤੁਹਾਡੇ ਲਈ ਕਿੰਨੀ ਇੰਪੋਰਟੈਂਟ ਹੁੰਦੀ ਹੈ?
ਜੀ, ਇੱਕ ਵੈਲੀਡੇਸ਼ਨ। ਜੀ ਜੀ, ਆ ਮੈਨੂੰ ਲੱਗਦਾ ਮੇਰੀ ਮੰਮਾ ਦੀ ਤਾਂ ਕਾਫੀ ਹੁੰਦੀ ਹੈ, because ਉਹਨਾਂ ਤੋਂ ਸੇਮ ਜਿੱਦਾਂ ਮੈਂ ਬਹੁਤ ਘੱਟ ਸੁਣਿਆ, ਬਹੁਤ ਘੱਟ। ਜੇ ਉਹਨਾਂ ਨੇ ਕਹਿਤਾ ਕਿ ਹਾਂ ਗੁੱਡ ਆ, ਇਹਦਾ ਮਤਲਬ ਬਹੁਤ ਵਧੀਆ, ਬਹੁਤ ਵਧੀਆ।